ਬਾਬਿਆਂ ਦਾ ਪੈਗਾਮ। ਗਦਰੀ ਗੁਲਾਬ ਬੀਬੀ ਗੁਲਾਬ ਕੌਰ ਦਾ ਪੈਗਾਮ। ਲੋਕ ਏਕਤਾ ਜਿੰਦਾਬਾਦ। ਗਦਰੀ ਗੁਲਾਬ ਬੀਬੀ ਗੁਲਾਬ ਕੌਰ ਅਮਰ ਰਹੇ। ਗਦਰੀ ਗੁਲਾਬ ਬੀਬੀ ਗੁਲਾਬ ਕੌਰ ਅਮਰ ਰਹੇ। ਬਖਸ਼ੀ ਵਾਲੇ ਦੀਏ ਧਰਤੀਏ, ਤੈਨੂੰ ਲਾਲ ਸਲਾਮ। ਬਖਸ਼ੀ ਵਾਲੇ ਦੀਏ ਧਰਤੀਏ, ਤੈਨੂੰ ਲਾਲ ਸਲਾਮ। ਗਦਰੀ ਗੁਲਾਬ ਕੌਰ ਅਮਰ ਰਹੇ। ਗਦਰੀ ਬਾਬਿਆਂ ਦਾ ਪੈਗਾਮ। ਗਦਰੀ ਬਾਬਿਆਂ ਦਾ ਪੈਗਾਮ। ਗਦਰੀ ਗੁਲਾਬ ਬੀਬੀ ਗੁਲਾਬ ਕੌਰ ਨੂੰ ਲਾਲ ਸਲਾਮ। ਬਖਸ਼ੀ ਵਾਲੇ ਦੀਏ ਧਰਤੀਏ, ਤੈਨੂੰ ਲਾਲ ਸਲਾਮ। ਲੋਕ ਏਕਤਾ ਜਿੰਦਾਬਾਦ। ਲੋਕ ਘੋਲ ਨਾ ਥੰਮਣਗੇ। ਲੋਕ ਘੋਲ ਨਹੀਂ ਥੰਮਣਗੇ। ਗਦਰੀ ਗੁਲਾਬ ਬੀਬੀ ਗੁਲਾਬ ਕੌਰ ਨੂੰ ਸਾਡਾ ਲਾਲ ਸਲਾਮ। ਗਦਰੀ ਗੁਲਾਬ ਬੀਬੀ ਗੁਲਾਬ ਕੌਰ ਅਮਰ ਰਹੇ। ਹੁਣ ਭਰਾਵੋ, ਤੁਹਾਡੇ ਨਾਲ।